ਪੰਜਾਬੀਓ, ਹੁਣ ਸਜ਼ਾ ਦਿਵਾਉਣੀ ਤੁਹਾਡੇ ਸਹਾਰੇ ਆ। ਸਾਰੇ ਜਣੇ ਲਿਖ ਦਿਓ ਵੀ ਇਹਨਾਂ ਦਾ ਐਨਕਾਊਂਟਰ ਹੋਣਾ ਚਾਹੀਦਾ ਕਮੈਂਟਾਂ ਦੇ ਵਿੱਚ, ਤੇ ਵੀਡੀਓ ਨੂੰ ਸ਼ੇਅਰ ਕਰਕੇ ਸਰਕਾਰ ਤੱਕ ਪਹੁੰਚਾ ਦਿਓ। ਜਿਹੜੇ ਪਾਸੇ ਵੋਟ ਬੈਂਕ ਹੋਵੇ, ਉਹੀ ਕੁਝ ਹੁੰਦਾ ਹੁੰਦਾ। ਇੱਕ ਚਾਰ ਸਾਲ ਦੇ ਬੱਚੇ ਨਾਲ ਦਰਿੰਦਗੀ ਹੋਈ ਆ ਭਰਾਵੋ, ਚਾਰ ਸਾਲ ਦੇ ਬੱਚੇ ਨੂੰ ਮਾਰਤਾ ਯਾਰ ਬਲਾਤਕਾਰ ਕਰਕੇ ਇੱਕ ਦਰਿੰਦੇ ਪ੍ਰਵਾਸੀਆਂ ਨੇ ਯਾਰ। ਜੇ ਅੱਜ ਨਾ ਕੋਈ ਐਕਸ਼ਨ ਲਿਆ ਤਾਂ ਕੱਲ੍ਹ ਨੂੰ ਭਰਾਵੋ ਆਪਣੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਨੂੰ ਹੱਥ ਪਾਉਣਗੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਣਗੇ, ਜੇ ਅੱਜ ਨਾ ਆਪਾਂ ਸਾਰਿਆਂ ਨੇ ਐਕਸ਼ਨ ਲਿਆ। ਭਰਾਵੋ, ਹੋ ਜਾਓ ਤਕੜੇ। ਵੀਡੀਓ ਦੇ ਵਿੱਚ ਕੱਲਾ ਕੱਲਾ ਜਣਾ ਲਿਖ ਦਿਓ ਯਾਰ ਵੀ ਐਨਕਾਊਂਟਰ ਹੋਣਾ ਚਾਹੀਦਾ, ਐਨਕਾਊਂਟਰ ਹੋਣਾ ਚਾਹੀਦਾ। ਜਿਵੇਂ ਆਪਣੇ ਪੰਜਾਬੀ ਮੁੰਡਿਆਂ ਦਾ ਹਰ ਰੋਜ਼ ਐਨਕਾਊਂਟਰ ਹੁੰਦਾ, ਹਰ ਰੋਜ਼ ਆਪਣੇ ਪੰਜਾਬੀ ਮੁੰਡਿਆਂ ਨੂੰ ਪੁਲਿਸ ਲੈ ਕੇ ਆਉਂਦੀ ਹੈ ਇਨਕੁਆਇਰੀ ਵਾਸਤੇ ਤੇ ਉੱਥੇ ਕਹਿੰਦੀ ਹੈ ਇਹਨਾਂ ਨੇ ਅਸਲਾ ਚੱਕਿਆ ਸੀਗਾ ਜੀ, ਅਸੀਂ ਐਨਕਾਊਂਟਰ ਕਰਤਾ। ਤੇ ਅੱਜ ਇਹ ਇਹ ਦੋ ਦੁੱਕੀ ਦੇ ਪ੍ਰਵਾਸੀ ਦਾ ਨਹੀਂ ਐਨਕਾਊਂਟਰ ਕਰ ਸਕਦੀ ਯਾਰ ਪੁਲਿਸ। ਜਿੰਨੀ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓਗੇ, ਮਾਂ ਪਿਓ ਨੂੰ ਇਨਸਾਫ ਮਿਲ ਜੂ। ਓਏ ਉਹ ਮਾਂ ਭੁੱਬਾਂ ਮਾਰਦੀ ਹੈ ਜਿਹਦਾ ਚਾਰ ਸਾਲ ਦਾ ਪੁੱਤ ਚਲਾ ਗਿਆ। ਓਏ ਤੁਸੀਂ ਦੇਖੋ ਯਾਰ, ਜਿਹੜੀ ਮਾਂ ਕਹਿੰਦੀ ਹੈ ਮੈਨੂੰ ਜਿੰਨਾ ਚਿਰ ਮੈਂ ਹਿੱਕ ਨਾ ਲਾ ਕੇ ਨਹੀਂ ਪੈਂਦੀ ਸੀ ਮੇਰਾ ਪੁੱਤ, ਓਨਾ ਚਿਰ ਮੈਨੂੰ ਨੀਂਦ ਨਹੀਂ ਆਉਂਦੀ ਸੀ, ਤੇ ਅੱਜ ਉਹ ਮਾਂ ਨੂੰ ਕਿਵੇਂ ਨੀਂਦ ਆਊਗੀ? ਭਰਾਵੋ, ਹੋ ਜਾਓ ਇੱਕ ਪਾਸੇ, ਆ ਜਾਓ, ਦਵਾਈਏ ਇਨਸਾਫ ਆਪਾਂ ਭੈਣ ਨੂੰ। ਤੇ ਜੇ ਅੱਜ ਨਾ ਇਨਸਾਫ ਦਵਾ ਸਕੇ ਭਰਾਵੋ, ਕੱਲ੍ਹ ਨੂੰ ਆਪਣੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਹੱਥ ਪਾਉਣਗੇ ਦੁੱਕੀ ਦੇ ਦੱਲੇ ਬੰਦੇ। ਤੇ ਭਰਾਵੋ, ਮੇਰੀ ਗੱਲ ਸੁਣ ਲੈ, ਵੀਡੀਓ ਦੇ ਵਿੱਚ ਇੱਕੋ ਹੀ ਗੱਲ ਲਿਖ ਦਿਓ ਸਾਰੇ ਜਾਣੇ ਵੀ ਇਹਨੂੰ ਐਨਕਾਊਂਟਰ ਹੋਣਾ ਚਾਹੀਦਾ ਇਸ ਬੰਦੇ ਦਾ, ਇਨਕੁਆਇਰੀ ਤੇ ਲੈ ਕੇ ਜਾਓ, ਜਿੱਥੇ ਮਰਜ਼ੀ ਲੈ ਕੇ ਜਾਓ, ਇਹਨੂੰ ਭਗੌੜਾ ਕਰਾਰ ਦਿਓ, ਸਾਨੂੰ ਨਹੀਂ ਪਤਾ, ਸਾਨੂੰ ਇਹਦਾ ਐਨਕਾਊਂਟਰ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਦੇਖੋ, ਅਸਲ ਦੇ ਵਿੱਚ ਦੁੱਕੀ ਦੇ ਦੱਲੇ ਬੰਦੇ ਉਹ ਆ ਜਿੰਨੇ ਜਿਹੜੇ ਇਹਨਾਂ ਸਾਲੇ ਦੱਲਿਆਂ ਨੂੰ ਘਰੇ ਭਣੋਈਏ ਬਣਾ ਕੇ ਰੱਖਦੇ ਆ ਭੈਣ ਚੋ, ਜਿਹੜੇ ਇਹਨਾਂ ਨੂੰ ਘਰਾਂ ਦੇ ਵਿੱਚ ਰੱਖਦੇ ਆ ਜਮਾਈ ਬਣਾ ਕੇ, ਜਿਹੜੇ ਇਹਨਾਂ ਨੂੰ ਕਮਰੇ ਦਿੰਦੇ ਆ ਰਹਿਣ ਵਾਸਤੇ। ਅਸਲ ਦੇ ਵਿੱਚ ਸਾਰੇ ਯਾਰ ਇਹ ਜੇ ਆਪਾਂ ਨਾ ਕੱਢੇ ਭਰਾਵੋ, ਤਾਂ ਇੱਕ ਗੱਲ ਯਾਦ ਰੱਖਿਓ, ਪੰਜਾਬ ਦੀਆਂ ਧੀਆਂ ਭੈਣਾਂ ਲੈ ਕੇ ਜਾਣਗੇ, ਉਹਨਾਂ ਦੀਆਂ ਧੀਆਂ ਭੈਣਾਂ ਲੈ ਕੇ ਜਾਣਗੇ ਜਿਨ੍ਹਾਂ ਦੇ ਇਹ ਘਰੇ ਰਹਿੰਦੇ ਆ। ਮੇਰੀ ਗੱਲ ਸੌ ਪਰਸੈਂਟ ਅੱਜ ਦੀ ਗੱਲ ਮੇਰੀ ਲਿਖ ਕੇ ਲੈ ਲਿਓ, ਜੇ ਉਹਨਾਂ ਦੀਆਂ ਕੁੜੀਆਂ ਨਾ ਲੈ ਕੇ ਗਏ ਨਾ ਜਿਨ੍ਹਾਂ ਦੇ ਘਰੇ ਰਹਿੰਦੇ ਆ, ਜਿਨ੍ਹਾਂ ਦੇ ਕਿਰਾਏ ਤੇ ਰਹਿੰਦੇ ਆ, ਜਿਨ੍ਹਾਂ ਨੇ ਕਮਰੇ ਦਿੱਤੇ ਹੋਏ ਆ ਚਾਰ ਰੁਪਈਆਂ ਦੀ ਖਾਤਰ, ਤਾਂ ਮੇਰੇ ਮੂੰਹ ਤੇ ਥੁੱਕ ਦਿਓ ਯਾਰ। ਇਹ ਉਹਨਾਂ ਦੇ ਜਿਨ੍ਹਾਂ ਦੇ ਘਰੇ ਰਹਿੰਦੇ ਆ ਉਹਨਾਂ ਦੇ ਜਮਾਈ ਬਣ ਕੇ ਰਹਿਣਗੇ। ਤੁਸੀਂ ਸੱਚੀ ਗੱਲ ਦੱਸਿਓ, ਜੇ ਨਹੀਂ ਰਹਿਣੇ ਤਾਂ ਇਹ ਮੈਂ ਨਾ ਯਾਰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਜਿਹੜੇ ਇਹਨਾਂ ਨੂੰ ਘਰੇ ਰੱਖੀ ਬੈਠੇ ਆ ਭੈਣ ਦੇ ਯਾਰ। ਉਹ ਵੀ ਸੋਨੂੰ ਉਹ ਦੋ ਦੋ ਹਜ਼ਾਰ ਰੁਪਏ ਨਾਲ ਹੀ ਤੁਹਾਡਾ ਘਰ ਚੱਲਦਾ, ਹੋਰ ਤੁਹਾਡੇ ਕੋਲੇ ਕੋਈ ਕਮਾਈ ਦਾ ਸਾਧਨ ਹੀ ਨਹੀਂ ਸਾਲੇ ਦੱਲਿਓ। ਤੁਸੀਂ ਦੋ ਦੋ ਹਜ਼ਾਰ ਪਿੱਛੇ ਆਪਦੀਆਂ ਧੀਆਂ ਦੀ ਇੱਜ਼ਤ ਤਕਵਾਈ ਜਾਂਦੇ ਹੋ। ਤੁਹਾਡੇ ਭੈਣ ਦੇ ਯਾਰੋ, ਤੁਹਾਡੇ ਜਿਹੜੇ ਮੰਨ ਕੇ ਚੱਲੋ ਤੁਹਾਡੀਆਂ ਕੁੜੀਆਂ ਦੀਆਂ ਇੱਜ਼ਤਾਂ ਤੱਕਦੇ ਆ, ਤੁਹਾਡੇ ਕੁੜੀਆਂ ਤਾਂ ਛੱਡੋ ਯਾਰ, ਮੁੰਡਿਆਂ ਤੱਕ ਦੀਆਂ ਇੱਜ਼ਤਾਂ ਤੱਕਦੇ ਆ, ਤੁਸੀਂ ਉਹਨਾਂ ਨੂੰ ਭੈਣ ਚੋਦੋ ਘਰੇ ਪਾਈ ਪਏ ਹੋ। ਹੁਣ ਇਹਦੇ ਉੱਤੋਂ ਦੀ ਮੈਂ ਤੁਹਾਨੂੰ ਕੀ ਕਹਿ ਦਿਆਂ, ਬੇਸ਼ਰਮੋ, ਢੀਠੋ, ਦੱਲੇ ਕਿਸੇ ਥਾਂ ਦੇ। ਉਹ ਵੀਡੀਓ ਸ਼ੇਅਰ ਕਰਕੇ ਹਰ ਇੱਕ ਉਸ ਦੇ ਘਰੇ ਜਾਣੀ ਚਾਹੀਦੀ ਹੈ ਜਿਹੜਾ ਇਹਨਾਂ ਦੱਲਿਆਂ ਨੂੰ ਘਰੇ ਰੱਖੀ ਬੈਠਾ। ਸਾਲਿਓ, ਤੁਹਾਡੇ ਨਾਲੇ ਤਾਂ ਕੁੜੀਆਂ ਨੂੰ ਤੱਕਦੇ ਆ, ਨਾਲੇ ਤੁਹਾਡੀਆਂ ਨੂੰਹਾਂ ਨੂੰ ਤੱਕਦੇ ਆ, ਫਿਰ ਵੀ ਤੁਸੀਂ ਇੱਕ ਕਿਰਾਇਆ ਲੈਣ ਦੇ ਮਾਰੇ ਇਹਨਾਂ ਦੱਲਿਆਂ ਨੂੰ ਘਰੇ ਰੱਖੀ ਬੈਠੇ ਹੋ ਯਾਰ। ਸੋਨੂੰ ਇੱਜ਼ਤਾਂ ਨਾਲੋਂ ਵੱਧ ਪੈਸੇ ਪਿਆਰੇ ਹੋ ਗਏ। ਜੇ ਹੈਨੀਆਂ ਇੱਜ਼ਤਾਂ ਪਿਆਰੀਆਂ ਨਹੀਂ ਨਾ, ਤਾਂ ਕੋਠੇ 'ਚ ਤੋਰ ਦਿਆ ਕਰੋ ਸਾਲਿਓ, ਪੈਸੇ ਬਾਹਲੇ ਆਉਣਗੇ। ਐ ਪੈਸੇ ਇੰਨੇ ਨਹੀਂ ਆਉਣੇ, ਐ ਤਾਂ ਕਿਰਾਏ ਦੇ ਆਉਣਗੇ। ਮੇਰੇ ਤੋਂ ਬੋਲਿਆ ਗਿਆ ਯਾਰ, ਇੱਕ ਮਾਂ ਦਾ ਕਿੱਡਾ ਦੁੱਖ ਹੋਊ ਜਿਹੜੀ ਕਹਿੰਦੀ ਮੇਰਾ ਪੁੱਤ ਜਿੰਨਾ ਚਿਰ ਮੇਰੇ ਸੀਨੇ ਨਾਲ ਨਹੀਂ ਲੱਗਦਾ ਸੀ, ਓਨਾ ਚਿਰ ਕਹਿੰਦੀ ਮੈਨੂੰ ਨੀਂਦ ਨਹੀਂ ਆਉਂਦੀ ਸੀ, ਤੇ ਅੱਜ ਉਹ ਮਾਂ ਕਿਵੇਂ ਸੌਂਗੀ ਭਰਾਵੋ? ਹੁਣ ਇਹਨਾਂ ਨੂੰ ਕੀ ਆਖੀਏ ਜਿਹੜੇ ਇਹਨਾਂ ਨੂੰ ਜਗ੍ਹਾ ਦਿੰਦੇ ਆ, ਜਿਹੜੇ ਇਹਨਾਂ ਨੂੰ ਪਿੰਡਾਂ 'ਚ ਵਾੜਦੇ ਆ ਤੇ ਜਿਹੜੇ ਇਹਨਾਂ ਦੀਆਂ ਵੋਟਾਂ ਬਣਾਉਂਦੇ ਆ ਜਮਾਈ ਬਣਾ ਕੇ, ਉਹਨਾਂ ਨੂੰ ਕੀ ਆਖੀਏ ਹੁਣ? ਤੁਸੀਂ ਵੀਡੀਓ ਸ਼ੇਅਰ ਕਰਕੇ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾ ਦਿਓ। ਇਸ ਬੰਦੇ ਦਾ, ਦੱਲੇ ਬੰਦੇ ਦਾ ਐਨਕਾਊਂਟਰ ਹੋਣਾ ਚਾਹੀਦਾ ਜਿਹਨੇ ਚਾਰ ਸਾਲ ਦੇ ਬੱਚੇ ਨਾਲ ਬਲਾਤਕਾਰ ਕੀਤਾ ਯਾਰ। ਚਾਰ ਸਾਲ ਦੇ ਬੱਚੇ ਨਾਲ ਯਾਰ, ਕੀ ਉਹ ਮਾਸੂਮ ਫੁੱਲ ਹਜੇ ਖਿੜਨਾ ਸਟਾਰਟ ਹੋਇਆ ਸੀਗਾ ਯਾਰ, ਉਹਨੂੰ ਇਸ ਦੁਨੀਆ ਤੋਂ ਚੱਲਦਾ ਕਰਤਾ ਯਾਰ। ਮੈਨੂੰ ਸਮਝ ਨਹੀਂ ਆਉਂਦੀ। ਹੁਣ ਸਾਡੇ ਵਾਲਿਓ, ਅਸੀਂ ਕੱਲੀਆਂ ਮੋਮਬੱਤੀਆਂ ਚੱਕ ਕੇ ਇਨਸਾਫ ਮੰਗਦੇ ਨਹੀਂ ਰਹਿ ਸਕਦੇ। ਕੱਲੀਆਂ ਮੋਮਬੱਤੀਆਂ ਜੇ ਚੱਕ ਕੇ ਇਨਸਾਫ ਮੰਗਿਆ, ਸਾਨੂੰ ਇਨਸਾਫ ਨਹੀਂ ਮਿਲਣਾ। ਤੁਸੀਂ ਆਪ ਦੱਸਿਓ ਯਾਰ, ਇਨਸਾਫ ਮਿਲ ਜੂਗਾ ਜੇ ਮੋਮਬੱਤੀਆਂ ਚੱਕ ਲਈਆਂ? ਠੀਕ ਹੈ ਗੱਲ ਕਿ ਨਹੀਂ? ਚਾਰ ਸਾਲਾਂ ਨੂੰ ਉਹ ਦੱਲਾ ਬੰਦਾ ਸਜ਼ਾ ਕੱਟ ਕੇ ਫੇਰ ਬਾਹਰ ਆ ਜੂ, ਉਹ ਕਹੂ ਮੇਰਾ ਕੀ ਕਰ ਲਿਆ। ਉਹ ਹੋਰ ਕਿਸੇ ਧੀ ਭੈਣ ਦੀ ਇੱਜ਼ਤ ਲੁੱਟੂਗਾ ਜੇ ਅੱਜ ਛੱਡਿਆ ਗਿਆ। ਨਿਹੰਗ ਸਿੰਘਾਂ ਨੂੰ ਵੀ ਬੇਨਤੀ ਆ, ਇਹ ਗੱਲ ਨਾ ਕਰੋ ਵੀ ਅਸੀਂ ਐਂ ਕਰਾਵਾਂਗੇ, ਅਸੀਂ ਐਂ ਕਰਾਵਾਂਗੇ। ਚੁੱਪ ਕਰਕੇ ਸਾਰੇ ਜਣੇ ਧਰਨਾ ਲਾ ਲਓ ਵੀ ਸਾਡੇ ਸਾਹਮਣੇ ਉਹਨੂੰ ਚੌਂਕ ਦੇ ਵਿੱਚ ਖੜਾ ਕੇ ਗੋਲੀ ਮਾਰੋ ਜਾਂ ਫਾਹੇ ਟੰਗੋ, ਸਾਨੂੰ ਨਹੀਂ ਪਤਾ, ਸਾਨੂੰ ਅੱਜ ਐਟ ਏ ਟਾਈਮ ਇਨਸਾਫ ਚਾਹੀਦਾ। ਮੈਂ ਸਾਰੇ ਭਰਾਵਾਂ ਨੂੰ ਕਹਿਣਾ, ਸਾਡੇ ਜਥੇਬੰਦੀਆਂ ਨੂੰ ਕਹਿਣਾ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਤਿਕਾਰਯੋਗ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਤੇ ਆਮ ਪਬਲਿਕ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਗਾਲਾਂ ਉਹਨਾਂ ਨੂੰ ਕੱਢਦਾ ਜਿਹੜੇ ਇਹ ਘਰੇ ਰੱਖਦੇ ਆ, ਜਿਹੜੇ ਇਹ ਜਮਾਈ ਬਣਾ ਕੇ ਰੱਖਦੇ ਆ ਤੇ ਜਿਹੜੇ ਇਹ ਇਹਨਾਂ ਤੋਂ ਕਿਰਾਇਆ ਵਸੂਲਣ ਦੇ ਮਾਰੇ ਆਪਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਤਕਾਉਂਦੇ ਆ। ਤੁਹਾਡਾ ਮੇਰੇ ਮੇਰੀ ਵੀਡੀਓ ਬਾਰੇ ਕੀ ਵਿਚਾਰ ਆ ਯਾਰ, ਦੱਸ ਕੇ ਜ਼ਰੂਰ ਜਾਇਓ ਵੀਰ ਬਣ ਕੇ, ਤੇ ਇੱਕ ਗੱਲ ਜ਼ਰੂਰ ਲਿਖ ਦਿਓ ਸਾਰੇ ਜਾਣੇ, ਐਨਕਾਊਂਟਰ ਹੋਣਾ ਚਾਹੀਦਾ, ਐਨਕਾਊਂਟਰ ਹੋਣਾ ਚਾਹੀਦਾ, ਹੋਰ ਕੁਝ ਨਹੀਂ ਲਿਖਣਾ ਤੁਸੀਂ। ਸਾਰੇ ਜਾਣੇ ਲਿਖ ਕੇ ਵੀਡੀਓ ਸੀਐਮ ਮਾਨ ਤੱਕ ਪਹੁੰਚਾ ਦਿਓ। ਸੀਐਮ ਮਾਨ ਆਪ ਇਸ ਵੀਡੀਓ ਨੂੰ ਦੇਖੇ ਤੇ ਪੁਲਿਸ ਨੂੰ, ਪੁਲਿਸ ਪ੍ਰਸ਼ਾਸਨ ਨੂੰ ਆਰਡਰ ਦੇਵੇ ਵੀ ਲੈ ਵੀ ਭਾਈ ਕਰ ਦਿਓ, ਇਹਦਾ ਕੰਡਾ ਕੱਢ ਦਿਓ ਸਾਲੇ ਦੱਲੇ ਬੰਦੇ ਦਾ, ਪਤਾ ਲੱਗ ਜੇ ਖੂਨ ਦਾ ਬਦਲਾ ਖੂਨ। ਜਿਵੇਂ ਸਾਡੇ ਸਿੱਖਾਂ ਦਾ ਖੂਨ ਲਿਆ ਸੀ ਨਾ, ਅਸੀਂ ਤਾਂ ਇੱਕ ਪਾਪਣ ਸੋਧੀ ਸੀ, ਤੇ ਅੱਜ ਤਾਂ ਸਾਡਾ ਤਾਂ ਇੱਕ ਮਾਸੂਮ ਫੁੱਲ ਯਾਰ ਇਹਨਾਂ ਨੇ ਪ੍ਰਵਾਸੀਆਂ ਨੇ ਉਹ ਕਰਤਾ ਯਾਰ। ਫੁੱਲ ਹਜੇ ਖਿੜਨ ਨੂੰ ਸਟਾਰਟ ਹੋਇਆ ਸੀ, ਇਹਨਾਂ ਪ੍ਰਵਾਸੀਆਂ ਨੇ, ਦੱਲਿਆਂ ਨੇ ਵਿਚਾਰਾ ਮਸਲ ਕੇ ਧਰਤਾ। ਉਹਦਾ ਕੀ ਹਾਲ ਹੋਇਆ ਹੋਊ ਯਾਰ, ਕਿਹੜੇ ਤਰੀਕੇ ਨਾਲ ਉਹਦੇ ਸਾਹ ਨਿਕਲੇ ਹੋਣਗੇ, ਕਿਵੇਂ ਉਹ ਮਰਿਆ ਹੋਊ ਯਾਰ। ਚਾਰ ਸਾਲ ਦਾ ਬੱਚਾ ਯਾਰ, ਮੈਨੂੰ ਸਮਝ ਨਹੀਂ ਆਉਂਦੀ, ਜਿਹਨੂੰ ਖਾਣ ਦਾ ਪਤਾ ਨਹੀਂ, ਪੀਣ ਦਾ ਪਤਾ ਨਹੀਂ।
ਇਹਨਾਂ ਨੂੰ ਯਾਰ ਸ਼ਰਮ ਹੀ ਨਹੀਂ ਆਉਂਦੀ। ਮੈਂ ਨਾ ਕਿਸੇ ਥਾਂ ਦੇ ਦੁੱਕੀ ਦੇ, ਹੁਣ ਮੈਂ ਕਹਿੰਦਾ ਕਹਿੰਦਾ ਥੱਕ ਗਿਆ ਤੇ ਹੁਣ ਤੁਹਾਡੀ ਜ਼ਿੰਮੇਵਾਰੀ ਆ, ਮੈਂ ਵੀਡੀਓ ਪਾ ਕੇ ਆਪਣਾ ਫਰਜ਼ ਨਿਭਾਇਆ। ਪੂਰੀ ਵੀਡੀਓ ਜ਼ਰੂਰ ਦੇਖਿਓ। ਮੈਂ ਵੀਡੀਓ ਪਾਈ ਜਾਂਦਾ, ਆਪਣਾ ਫਰਜ਼ ਨਿਭਾਈ ਜਾਂਦਾ, ਤੁਸੀਂ ਵੀਡੀਓ ਸ਼ੇਅਰ ਕਰਕੇ ਕਮੈਂਟਾਂ 'ਚ ਐਨਕਾਊਂਟਰ ਲਿਖ ਕੇ ਤੁਸੀਂ ਆਪਣਾ ਫਰਜ਼ ਨਿਭਾ ਕੇ ਜਾਇਓ ਭਰਾਵੋ। ਜੇ ਆਪਾਂ ਅੱਜ ਹੱਲ ਨਾ ਕੱਢਿਆ ਤਾਂ ਕੱਲ ਨੂੰ ਆਪਣੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਣਗੇ, ਫਿਰ ਆਪਾਂ ਮੋਮਬੱਤੀਆਂ ਚੱਕ ਕੇ ਤੁਰਾਂਗੇ, ਫਿਰ ਉਦੋਂ ਕੋਈ ਫਾਇਦਾ ਨਹੀਂ। ਉਹਦੇ ਨਾਲੋਂ ਪਹਿਲਾਂ ਜੇ ਕੋਈ ਆਪਣੀ ਧੀ ਭੈਣ ਵੱਲ ਹੱਥ ਵੱਧਦਾ ਤਾਂ ਆਪਾਂ ਗੁੱਟ ਲਾ ਦਈਏ, ਮਗਰੋਂ ਮੋਮਬੱਤੀਆਂ ਚੱਕ ਕੇ ਤੁਰਨ ਦਾ ਕੋਈ ਫਾਇਦਾ ਨਹੀਂ ਹੁੰਦਾ, ਠੀਕ ਹੈ ਨਾ? ਤੁਸੀਂ ਮੇਰੇ ਨਾਲ ਸਹਿਮਤ ਹੋ ਹਾਂ ਲਿਖਿਓ, ਜੇ ਨਹੀਂ ਸਹਿਮਤ ਤਾਂ ਨਾ ਲਿਖ ਦਿਓ ਭਰਾਵੋ ਬੇਸ਼ੱਕ ਦੀ। ਮੈਨੂੰ ਨਹੀਂ ਪਤਾ ਯਾਰ, ਮੈਂ ਪੰਜਾਬ ਦੀ ਖਾਤਰ ਹਰ ਵਕਤ ਲੜਦਾ ਹਾਂ, ਮੈਂ ਹਰੇਕ ਧਰਮ ਦੀ ਕਦਰ ਕਰਦਾ, ਹਰੇਕ ਰਿਸਪੈਕਟ ਕਰਦਾ ਹਰੇਕ ਧਰਮ ਦੀ, ਪਰ ਜਿਹੜਾ ਬੰਦਾ ਇੱਕ ਮਾਸੂਮਾਂ ਤੇ, ਇੱਕ ਮਾਸੂਮ ਬੱਚਿਆਂ ਤੇ ਜ਼ੁਲਮ ਕਰਦਾ, ਉਹ ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦਾ, ਬੇਸ਼ੱਕ ਦੀ ਉਹ ਕੋਈ ਹੋਵੇ। ਜਾਂ ਇੱਕ ਦਿਨ ਇੱਕ ਦਸ ਸਕਿੰਟਾਂ ਵਾਸਤੇ ਉਹ ਬੰਦਾ ਮੇਰੇ ਸਾਹਮਣੇ ਖੜਾ ਕਰ ਦੇਣ, ਦਸ ਸਕਿੰਟਾਂ ਤੋਂ ਬਾਅਦ ਬੇਸ਼ੱਕ ਦੀ ਮੈਨੂੰ ਫਾਹੇ ਲਾ ਦੇਣ ਯਾਰ, ਮੈਂ ਆਪੇ ਆਪਣੇ ਆਪ ਨੂੰ ਉਹ ਕਰ ਲੂੰਗਾ, ਪਰ ਦਸ ਸਕਿੰਟ ਮੈਨੂੰ ਦੇ ਦੇਣ, ਮੈਂ ਆਪੇ ਲੋਟ ਕਰ ਦੂੰ ਉਹਨੂੰ। ਦਸ ਸਕਿੰਟ ਬਹੁਤ ਹੈ ਮੈਨੂੰ ਉਹਦੇ ਵਾਸਤੇ। ਅੱਜ ਜੇ ਪੁਲਿਸ ਪ੍ਰਸ਼ਾਸਨ ਨੇ ਨਾ ਕੁਛ ਕੀਤਾ ਤਾਂ ਸਾਡੇ ਕਿਸੇ ਯੋਧੇ ਨੂੰ ਅੰਦਰ ਜਾਣਾ ਪਊਗਾ, ਯੋਧੇ ਨੂੰ ਅੰਦਰ ਜਾ ਕੇ ਗਾਟਾ ਲਾਉਣਾ ਪਊਗਾ। ਫਿਰ ਅਸੀਂ ਤਾਂ ਪਹਿਲਾਂ ਹੀ ਆਖੀਏ, ਸਾਨੂੰ ਤਾਂ ਪਹਿਲਾਂ ਹੀ ਬਦਨਾਮ ਕਰ ਰੱਖਿਆ ਵੀ ਇਹ ਕੋਈ ਨਾ ਕੋਈ ਕਾਂਡ ਕਰੀ ਰੱਖਦੇ ਆ। ਹੁਣ ਅਸੀਂ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਰਿਸਪੈਕਟ ਨਾਲ ਪੈਰੀ ਹੱਥ ਲਾ ਕੇ ਬੇਨਤੀ ਕਰਦੇ ਆ ਵੀ ਇਹਨਾਂ ਦਾ ਹੱਲ ਕਰੋ ਜੀ, ਸਾਡੇ ਤੋਂ ਨਹੀਂ ਜਰੇ ਜਾਂਦੇ। ਜਦੋਂ ਸਾਡੇ ਮਾਸੂਮ ਫੁੱਲਾਂ ਨੂੰ ਪੈਣ ਲੱਗ ਗਏ ਤੇ ਸਾਡੇ ਜਵਾਨ ਧੀਆਂ ਨੂੰ ਹੱਥ ਕਿਉਂ ਨਾ ਪੈਣਗੇ? ਇਹ ਮੈਂ ਹਰੇਕ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਕਿਉਂਕਿ ਧੀਆਂ ਭੈਣਾਂ ਸਭ ਦੇ ਐ, ਧੀਆਂ ਭੈਣਾਂ ਜਿੰਨੇ ਪ੍ਰਸ਼ਾਸਨ 'ਚ ਸਾਡੇ ਸਤਿਕਾਰ।